ਹਾਂਜੀ ਦੋਸਤੋ, ਅੱਜ ਆਪਾਂ ਖੜੇ ਆਂ ਕੋਟੜਾ ਮੇਲਾ ਤੇ ਜ਼ਿਲ੍ਹਾ ਮਾਨਸਾ ਦੇ ਵਿੱਚ, ਜੋ ਕਿ ਅੱਜ ਪਹਿਲਾ ਦਿਨ ਸੀਗਾ। ਮੁਕਾਬਲੇ ਹੋਏ ਸੀ ਤਿੰਨ ਤੋਂ ਲੈ ਕੇ ਤਿੰਨ ਮਹੀਨਿਆਂ ਤੋਂ ਲੈ ਕੇ ਬਾਰਾਂ ਮਹੀਨਿਆਂ ਦੇ ਕੱਟੀਆਂ ਦੇ ਮੁਕਾਬਲੇ ਹੋਏ ਸੀ ਮੋਹਰਾ ਨਸਲ ਦੇ, ਜੋ ਕਿ ਉਹਦੇ ਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਤੇ ਬਾਈ ਤੋਂ ਲੈਂਦੇ ਆ ਸਾਰੀ ਜਾਣਕਾਰੀ ਵੀ ਕਿਹੜੇ ਬੁੱਲ ਦੀ ਆ ਤੇ ਕਿੰਨੀ ਉਮਰ ਹੈ ਇਹਦੀ, ਤੇ ਆਜੋ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ ਪਹਿਲਾਂ ਕੀ ਹੈ ਜੀ।
ਮੇਰਾ ਨਾਮ ਇਕਬਾਲ ਮੁਹੰਮਦ ਆ ਜੀ, ਪਿੰਡ ਝਨੇਰ ਆ ਜੀ, ਜ਼ਿਲ੍ਹਾ ਮਲੇਰਕੋਟਲਾ।
ਠੀਕ ਹੈ ਜੀ, ਪਿੰਡ ਬਾਈ ਜੀ? ਜ਼ਿਲ੍ਹਾ ਮਲੇਰਕੋਟਲਾ। ਠੀਕ ਹੈ ਬਾਈ ਜੀ, ਆਪਾਂ ਇਸ ਮੇਲੇ ਦੇ ਪਹਿਲੇ ਦਿਨ ਆਏ ਸੀਗੇ, ਪਹਿਲੇ ਦਿਨ ਆਪਾਂ ਜਿੱਤ ਦਾ ਕੇਂਦਰ ਬਣੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਆ ਜੀ, ਪਰਮਾਤਮਾ ਦਾ ਸ਼ੁਕਰਾਨਾ ਬਹੁਤ ਕਰਦੇ ਆ।
ਠੀਕ ਹੈ, ਕਿੰਨੀ ਖੁਸ਼ੀ ਹੋਈ ਬਾਈ? ਬਹੁਤ ਖੁਸ਼ੀ ਹੋਈ ਹੈ। ਠੀਕ ਹੈ ਜੀ, ਪਹਿਲੀ ਵਾਰੀ ਪਹਿਲਾ ਸਥਾਨ ਪ੍ਰਾਪਤ ਕੀਤਾ ਕਿ ਅੱਗੇ ਵੀ ਕਰਿਆ ਕਦੇ?
ਨਹੀਂ, ਪਹਿ- ਪਹਿਲਾ ਸਥਾਨ ਪਹਿਲੀ ਵਾਰ ਕੀਤਾ, ਵੈਸੇ ਅੱਗੇ ਹੁਣ ਨੰਬਰਾਂ ਦੇ ਪਸ਼ੂ ਆ ਜਾਂਦੇ ਨੇ।
ਅੱਛਾ, ਜਿਵੇਂ ਚੌਥੇ ਨੰਬਰ ਤੀਜੇ ਨੰਬਰ ਤੇ ਆ ਗਿਆ, ਤੇ ਪਹਿਲੇ ਨੰਬਰ ਤੇ ਪਹਿਲੀ ਵਾਰੀ ਆਏ ਆ।
ਹਾਂ ਹਾਂ ਹਾਂ, ਪੀਡੀਐਫ, ਹਾਂ ਉਹਦਾ ਗੱਲ।
ਠੀਕ ਹੈ, ਤੇ ਕਿੰਨੀ ਉਮਰ ਆ ਬਾਈ ਇਸ ਕੱਟੀ ਦੀ?
ਹਾਂਜੀ, ਗਿਆਰਾਂ ਮਹੀਨੇ ਆ ਜੀ।
ਪੂਰੇ ਗਿਆਰਾਂ ਮਹੀਨੇ ਆ। ਠੀਕ ਹੈ, ਤੇ ਆਪਾਂ ਅੱਜ ਮੰਨ ਲਓ ਕਿਹੜੇ ਬੁੱਲ ਦੀ ਆ ਇਹ?
ਆ ਏ ਬੀ ਸੀ ਵੀਰਾਂ ਵਾਲੇ ਆ, ਸੂਰਵੀਰ ਬੁੱਲ ਦੀ ਆ ਜੀ।
ਅੱਛਾ, ਸੂਰਵੀਰ ਬੁੱਲ ਦੀ ਆ। ਤੇ ਜਿਹੜੀ ਇਹਦੀ ਮਾਂ ਦੁੱਧ ਕਿੰਨਾ ਰਿਕਾਰਡ ਆ ਜੀ?
ਉਹਦਾ ਪੱਚੀ ਲੀਟਰ ਜੀ।
ਪੱਚੀ ਲੀਟਰ ਹੈ। ਤੇ ਮਾਂ ਕਿਹੜੇ ਬੁੱਲ ਦੀ ਆ?
ਹਾਂਜੀ, ਉਹ ਯੁਵਰਾਜ ਦੀ ਆ ਜੀ।
ਯੁਵਰਾਜ ਦੀ ਹੈ ਜੀ।
ਹਾਂਜੀ,
ਠੀਕ ਹੈ ਜੀ, ਆਪਣੇ ਕੋਲੇ ਉਹ ਮਾਂ ਕੋਲ ਹੀ ਆ।
ਕੋਲੀ ਆ। ਹਾਂਜੀ,
ਠੀਕ ਹੈ, ਤੇ ਹੋਰ ਵੀ ਆਪਾਂ ਮੇਲਿਆਂ ਤੇ ਜਾਂਦੇ ਰਹਿੰਦੇ ਆ।
ਜਾਂਦੇ ਰਹੇ ਨੇ। ਹਾਂਜੀ,
ਠੀਕ ਹੈ, ਇਸ ਤੇ ਆਪਾਂ ਇੱਕ ਹੀ ਪਸ਼ੂ ਲੈ ਕੇ ਆਏ ਕਿ ਹੋਰ ਵੀ ਲੈ ਕੇ ਆਏ ਕੋਈ?
ਪਰਸੋਂ ਨੂੰ ਪਾਵਾਂਗੇ ਆ ਬਾਈ ਦਾ ਝੋਟਾ ਜੀ।
ਅੱਛਾ, ਝੋਟਾ ਪਾਉਣਾ ਬਾਈ ਦਾ ਹੈ।
ਹਾਂਜੀ ਹਾਂ।
ਚਲੋ ਠੀਕ ਹੈ ਬਾਈ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਠੀਕ।